ਮੈਂ ਇੱਕ ਵੀਡੀਓ ਪਾਇਆ ਸੀ ਪਹਿਲਾਂ SIMRANJIT SINGH MAAN ਜੀ ਦੇ ਉੱਪਰ ਕਿ ਜੇ SIMRANJIT SINGH MAAN ਦੀ ਹਾਰ ਹੋਈ ਤੇ ਉਹਦਾ ਕਾਰਨ ਬਣਨਾ ਆ RAFTAR RAI, ਤੇ ਉਹੀ ਗੱਲ ਹੋਈ, SIMRANJIT SINGH MAAN ਹਾਰ ਚੁੱਕੇ ਆ। ਤੇ ਤੁਸੀਂ ਕਮੈਂਟਾਂ 'ਚ ਦੇਖੋ, ਕਈ ਲੋਕਾਂ ਨੇ ਇਹ ਲਿਖਿਆ ਵਾ ਕਿ ਹਾਰ ਦਾ ਕਾਰਨ ਬਣਿਆ RAFTAR RAI। ਹੁਣ RAFTAR RAI ਕੌਣ ਹੈ ਤੁਹਾਨੂੰ ਪਤਾ ਹੀ ਆ, ਇੱਕ ਬਲੌਗਰ। ਉਹਨਾਂ ਆਪਣੇ ਬਲੌਗਰ ਚਲਾਉਣੇ ਹੁੰਦੇ ਆ, ਮਹੀਨੇ ਦਾ ਅੱਠ ਦਸ ਲੱਖ ਰੁਪਈਆ ਕਮਾਉਣਾ ਹੁੰਦਾ ਆ। ਹੈਂ, ਉਹਨਾਂ ਨੂੰ ਚਾਹੀਦਾ ਹੁੰਦਾ ਮਸਾਲਾ, ਉਹਨਾਂ ਕਿਤੇ ਨਾ ਕਿਤੇ ਕਮੇਡੀ ਕਰਨੀ ਹੁੰਦੀ ਆ, ਤੇ ਉਹ ਕਮੇਡੀ SIMRANJIT SINGH MAAN ਨਾਲ ਕਰ ਗਏ, ਕਮੇਡੀ ਪੰਜਾਬੀਆਂ ਨਾਲ ਕਰ ਗਏ, ਕਮੇਡੀ ਉਹ ਪੰਜਾਬ ਨਾਲ ਕਰ ਗਿਆ, ਉਹ ਲੋਕਾਂ ਦੀਆਂ ਭਾਵਨਾਵਾਂ ਨਾਲ ਕਮੇਡੀ ਕਰ ਗਿਆ। ਉਹਨੇ ਆਪਣੇ ਬਲੌਗ ਚਲਾ ਲਏ, ਪੈਸੇ ਉਹਨੂੰ ਇੰਸਟਾ ਤੋਂ ਆਉਂਦੇ ਆ, ਯੂਟਿਊਬ ਤੋਂ ਆਉਂਦੇ ਆ, ਫੇਸਬੁੱਕ ਤੋਂ ਆਉਂਦੇ ਆ, ਫਿਰ ਉਹ ਰਿਬਨ ਰੂਬਨ ਵੀ ਕੱਟ ਲੈਂਦਾ ਆ, ਬੱਚਿਆਂ ਦੇ ਬਰਥਡੇ ਤੇ ਵੀ ਜਾਂਦਾ ਆ, ਗਿਫਟਾਂ ਗੁਫਟਾਂ ਵੀ ਮਿਲ ਜਾਂਦੀਆਂ, ਵੀਡੀਓ ਚਲਾਉਣੇ ਹੁੰਦੇ ਮਤਲਬ ਇਹਨਾਂ। ਤੇ ਇਹਨੇ ਫੁਕਰੀਆਂ ਮਾਰ ਮਾਰ ਕੇ, ਫੁਕਰੀਆਂ, ਕਦੇ ਇੱਕ ਹੱਥ 'ਚ ਝਾੜੂ ਫੜ ਲਿਆ, ਇੱਕ ਹੱਥ 'ਚ ਕਿਰਪਾਨ ਫੜ ਲਈ, ਇਕੱਠਾ ਹੀ ਦੀਪ ਸਿੱਧੂ ਬਣਨ ਲੱਗਾ ਸੀ। ਤੇ ਇਹਨੇ ਆਪਣੇ ਬਲੌਗ ਚਲਾਉਣ ਦੇ ਚੱਕਰ 'ਚ, ਯਾਰ ਇਹੋ ਜਿਹੇ ਬੰਦੇ ਨੂੰ ਸਟੇਜ ਤੇ ਨਹੀਂ ਚਾੜਨਾ ਚਾਹੀਦਾ ਸੀ, ਜਦੋਂ ਪਤਾ ਕਿ ਲੋਕ ਇਹਨੂੰ ਹੇਟ ਕਰ ਰਹੇ ਆ, ਲੋਕ ਇਹਨੂੰ ਨਫ਼ਰਤ ਕਰ ਰਹੇ ਆ, ਲੋਕ ਇਹਨੂੰ ਚੰਗਾ ਨਹੀਂ ਸਮਝ ਰਹੇ, ਲੋਕ ਇਹਨੂੰ ਵੱਧ ਘੱਟ ਬੋਲ ਰਹੇ ਆ, ਤਾਂ ਇਹ ਬੰਦਾ ਸਟੇਜ ਤੇ ਚੜ੍ਹਨਾ ਹੀ ਨਹੀਂ ਚਾਹੀਦਾ ਸੀ। ਕਿਉਂਕਿ ਇਹ ਸਟੇਜ ਤੇ ਕਿਉਂ ਚੜ੍ਹਦੇ ਆ ਕਿ ਜਦੋਂ ਵੀ ਇਹ ਇਹ ਇਹਨੇ ਬੋਲਣਾ ਹੁੰਦਾ ਆ ਸਟੇਜ ਤੇ, ਤੇ ਇਹਦੇ ਦੋ ਤਿੰਨ ਬੰਦੇ ਰੱਖੇ ਹੁੰਦੇ ਪੈਸੇ ਦੇ ਕੇ, ਉਹਨਾਂ ਨੇ ਫਿਰ ਵੀਡੀਓ ਸ਼ੂਟ ਕਰਨੇ ਹੁੰਦੇ ਆ ਸਾਈਡ ਤੇ ਖੜੇ ਹੋ ਕੇ, ਤੇ ਉਹਨਾਂ ਦਾ ਕੰਮ ਹੀ ਆ। ਇਹ ਜਿੰਨੇ ਬਲੌਗਰ ਇਹਨਾਂ ਸਭ ਨੇ ਐਡੀਟਰ ਰੱਖਿਆ ਹੁੰਦਾ, ਕੈਮਰਾਮੈਨ ਰੱਖਿਆ ਹੁੰਦਾ, ਇੱਕ ਅੱਧਾ ਲਾਈਟਮੈਨ ਰੱਖਿਆ ਹੁੰਦਾ, ਤਿੰਨ ਚਾਰ ਬੰਦਿਆਂ ਦੀ ਟੀਮ ਰੱਖੀ ਹੁੰਦੀ ਆ, ਤੇ ਇਹਨਾਂ ਨੇ ਕੁਛ ਨਾ ਕੁਛ ਐਕਸ਼ਨ ਕਰਨਾ ਹੁੰਦਾ ਆ, ਤੇ ਉਹ ਵੀਡੀਓ ਸ਼ੂਟ ਕਰ ਕਰਕੇ ਪਾਈ ਜਾਣੇ ਆ ਤੇ ਲੋਕਾਂ ਵੇਖੀ ਜਾਣੇ ਆ, ਤੇ ਇਹਨਾਂ ਨੂੰ ਪੈਸਾ ਤੁਰਿਆ ਆਉਣਾ। ਤੇ ਬਾਪੂ ਦਾ ਤਾਂ ਕਰਤਾ ਨਾ ਕੁੰਡਾ ਬੁੱਢੀ ਉਮਰੇ, ਮੈਨੂੰ ਨਹੀਂ ਲੱਗਦਾ SIMRANJIT SINGH MAAN ਹੁਣ ਦੂਜੀ ਵਾਰ ਖੜਾ ਹੋਊਗਾ, ਕਿਉਂਕਿ ਹਵਾ ਉਹਦੇ ਵੱਲ ਦੀ ਹੀ ਸੀ, ਹਵਾ ਉਹਦੇ ਵੱਲ ਦੀ ਸੀ। ਜਿਸ ਦਿਨ ਤੋਂ ਇਹ ਰਫਤਾਰ RAFTAR RAI ਬਾਪੂ ਦੇ ਨਾਲ ਹੋਇਆ, ਜਿਸ ਦਿਨ ਤੋਂ ਇਹ ਬਾਪੂ ਦੇ ਨਾਲ ਹੋਇਆ RAFTAR RAI, ਉਸੇ ਦਿਨ ਤੋਂ ਉਲਟੀ ਗਿਣਤੀ ਸ਼ੁਰੂ ਹੋ ਗਈ। ਲੋਕ ਕਮੈਂਟਾਂ ਵਿੱਚ ਕਹਿਣ ਲੱਗ ਪਏ ਇਹਨੂੰ ਸਟੇਜ ਤੇ ਕਿਉਂ ਚਾੜਿਆ, ਇਹਨੂੰ ਸਟੇਜ ਤੇ ਕਿਉਂ ਚਾੜਿਆ। ਹੁਣ ਜਿਹੜੇ ਲੋਕ RAFTAR RAI ਨਾਲ ਨਫ਼ਰਤ ਕਰਦੇ ਸੀ ਜਾਂ ਇਹਦੀਆਂ ਕਰਤੂਤਾਂ ਸਮਝ ਚੁੱਕੇ ਸੀ, ਇਹ ਜਿਹੜੀ ਬਲੌਗਿੰਗ ਹੁੰਦੀ ਆ ਇਹ ਕੀ ਹੁੰਦੀ ਇਹਦੇ ਬਾਰੇ ਜਾਣ ਚੁੱਕੇ ਸੀ, ਉਹ ਵੋਟ ਤਾਂ ਕੱਟ ਗਈ ਨਾ। ਫਰਜ਼ ਕਰ ਲਓ ਵੀਹ ਪਰਸੈਂਟ ਵੋਟਾਂ ਵੀ ਕੱਟ ਗਈਆਂ ਤੇ ਵੀਹ ਵੀਹ ਚਾਲੀ ਦਾ ਫਾਸਲਾ ਹੋ ਗਿਆ ਨਾ, ਸਮਝੋ ਨਾ ਇਹ ਗੱਲ, ਚਾਲੀ ਦੇ ਅੰਕੜੇ ਦਾ ਫਾਸਲਾ ਹੋ ਗਿਆ ਨਾ। ਤੇ ਉਹ ਗੇਮ ਸਾਰੀ RAFTAR RAI ਦੀ ਵਜ੍ਹਾ ਨਾਲ ਹੋਈ ਆ। ਜੇ ਬਾਪੂ SIMRANJIT SINGH MAAN RAFTAR RAI ਨੂੰ ਆਪਣੀਆਂ ਸਟੇਜਾਂ ਤੇ ਨਾ ਚੜਾਉਂਦਾ ਤੇ ਤਸਵੀਰ ਕੁਝ ਹੋਰ ਹੋਣੀ ਸੀ ਵੀਰੋ। ਸੋ ਮੈਂ ਫਿਰ ਦੁਬਾਰਾ ਇੱਕ ਵਾਰ ਕਹਿਣਾ ਚਾਹੁੰਦਾ ਆ ਕਿ ਬਾਪੂ SIMRANJIT SINGH MAAN ਦੀ ਹਾਰ ਦਾ ਕਾਰਨ ਆ ਇਹ ਫੁਕਰਾ ਤੇ ਫੇਕ ਬਲੌਗਰ RAFTAR RAI।